ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਜੀ ਇਸ ਨਵੀਂ ਵੀਡੀਓ ਦੇ ਵਿੱਚ ਤੇ ਕੋਸ਼ਿਸ਼ ਕਰਾਂਗੇ ਫੇਰ ਤੁਹਾਨੂੰ ਦੇਣ ਦੀ ਕਿ ਮੋਟੀਵੇਸ਼ਨ, ਇੱਕ ਨਵੀਂ ਊਰਜਾ, ਇੱਕ ਪੋਜ਼ਿਟਿਵਿਟੀ ਜ਼ਿੰਦਗੀ ਨੂੰ ਲੈ ਕੇ। ਸੋ ਜਿਹੜੀ ਅੱਜ ਦੀ ਇਹ ਵੀਡੀਓ ਆ, ਇਹ ਵੀ ਆਧਾਰਿਤ ਹੋਊਗੀ ਜੀ ਇੱਕ ਪੋਸਟ ਨੂੰ ਲੈ ਕੇ। ਕੁਝ ਮੈਂ ਹਮੇਸ਼ਾ ਕਹਿਣਾ, ਚੰਗਾ ਮੇਰੇ ਸਾਹਮਣੇ ਆਊਗਾ, ਮੈਂ ਉਹਦੇ ਬਾਰੇ ਵਿਚਾਰ ਚਰਚਾ ਜ਼ਰੂਰ ਕਰੂੰਗਾ, ਜਿਹਦੇ ਨਾਲ ਆਪਾਂ ਨੂੰ ਪੋਜ਼ਿਟਿਵਿਟੀ ਮਿਲਦੀ ਆ ਤੇ ਇਹਦੇ ਵਿੱਚ ਹਰਜ ਵੀ ਕੀ ਆ। ਸੋ ਜਿਹਨੇ ਵੀ ਜਿਹੜੇ ਵੀ ਨਾ ਲੋਕ ਇਹੋ ਜਿਹੇ ਪੇਜ ਮੈਂ ਕਹਿੰਦਾ ਵੀ ਚਲਾਉਂਦੇ ਨੇ, ਜਿਹੜੇ ਇਹੋ ਜਿਹੀਆਂ ਚੰਗੀਆਂ ਪੋਸਟਾਂ ਵੀ ਲੋਕ ਪਾ ਕੇ ਤੇ ਉਤਸ਼ਾਹਿਤ ਕਰਦੇ ਨੇ ਸਾਨੂੰ ਤੇ ਇੱਕ ਸਾਨੂੰ ਇੱਕ ਜਿਉਣ ਦਾ ਮਕਸਦ ਦਿੰਦੇ ਨੇ, ਇਹੋ ਕੁਝ ਨਾ ਲਾਈਨਾਂ ਹੀ ਹੁੰਦੀਆਂ ਨੇ। ਕਈ ਵਾਰ ਉਹ ਪੜ੍ਹ ਕੇ ਆਪਣੇ ਆਪ ਵਿੱਚ ਅਸੀਂ ਅਹਿਸਾਸ ਕਰਦੇ ਹਾਂ ਕਿ ਕੋਈ ਦੁੱਖ ਸੀ, ਕੋਈ ਗਮ ਸੀ, ਹਾਂ ਬਈ ਇੱਕਦਮ ਇੱਕ ਮੂਡ ਆਪਣਾ ਉਹ ਸਵਿੰਗ ਹੋ ਜਾਂਦਾ ਲਾਈਨਾਂ ਪੜ੍ਹ ਕੇ। ਇਹ ਸੱਚ ਆ, ਮੇਰੇ ਨਾਲ ਤਾਂ ਹੁੰਦਾ ਤੇ ਮੈਂ ਉਮੀਦ ਕਰਦਾ ਤੁਹਾਡੇ ਨਾਲ ਵੀ ਹੁੰਦਾ ਹੋਊਗਾ। ਸੋ ਗੱਲ ਕਿਹੜੀ ਆ ਆਪਾਂ ਜਿਹੜੀ ਡਿਸਕਸ ਕਰਨੀ ਆ, ਇੱਕ ਪੋਸਟ ਆਈ, ਉਹਦੇ ਤੇ ਲਿਖਿਆ ਸੀ ਕਿ ਕੌਨਫੀਡੈਂਸ ਪਤਾ ਕੀ ਹੁੰਦਾ, ਕਿ ਜਾਂ ਤਾਂ ਐ ਜੀਓ ਵੀ ਤੁਸੀਂ ਰਾਜੇ ਹੋ ਤੇ ਜਾਂ ਫਿਰ ਐ ਜੀਓ ਵੀ ਕੌਣ ਰਾਜਾ ਵਾ ਸਾਨੂੰ ਫਰਕ ਨਹੀਂ ਪੈਂਦਾ, ਵੀ ਸਾਨੂੰ ਧੇਲੇ ਦਾ ਫਰਕ ਨਹੀਂ ਪੈਂਦਾ ਯਾਰ, ਹੋਊਗਾ ਰਾਜਾ ਆਪਣੇ ਘਰੇ ਹੋਊਗਾ, ਜਾਂ ਤਾਂ ਫਿਰ ਇੱਦਾਂ ਜੀਓ। ਇਹ ਦੋ ਹੀ ਤਰੀਕੇ ਨੇ ਜੇ ਤੁਸੀਂ ਜ਼ਿੰਦਗੀ ਨੂੰ ਖੁੱਲ੍ਹ ਕੇ ਜਿਉਣਾ ਚਾਹੁੰਦੇ ਹੋ। ਸੋ ਕੋਈ ਪੁਆਇੰਟ ਨਹੀਂ, ਕੋਈ ਕੁਝ ਨਹੀਂ, ਇਹਦੇ ਬਾਰੇ ਹੀ ਵਿਚਾਰ ਚਰਚਾ ਆਜੋ ਥੋੜ੍ਹੀ ਜਿਹੀ ਖੁੱਲ੍ਹ ਕੇ ਅੱਗੇ ਕਰਦੇ ਹਾਂ। ਪਹਿਲੀ ਗੱਲ ਜਿਹੜੀ ਆਖੀ ਆ ਜੀ, ਜਾਂ ਤਾਂ ਇੱਦਾਂ ਜੀਓ ਵੀ ਤੁਸੀਂ ਰਾਜੇ ਹੋ। ਰਾਜੇ ਕੌਣ ਹੁੰਦੇ ਨੇ? ਤੁਸੀਂ ਉਹ ਰਾਜਿਆਂ ਦਾ ਉਹ ਦਿਮਾਗ 'ਚ ਚਲਾ ਲਿਆ ਹੋਣਾ ਇੱਕ ਸੀਨ, ਜਿਹੜੇ ਉਹ ਫਿਲਮਾਂ 'ਚ ਆਉਂਦੇ ਆ ਜਾਂ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਹੁੰਦੇ ਸੀ, ਉਹ ਬੜੇ ਵੱਡੇ ਸਿੰਘਾਸਨ 'ਤੇ ਬੈਠੇ ਆ, ਹੁਕਮ ਦੇ ਰਹੇ ਨੇ, ਜੋ ਕੁਝ ਉਹ ਕਹੀ ਜਾਂਦੇ ਨੇ ਉਹ ਹੋਈ ਜਾਂਦਾ। ਕੀ ਇਕੱਲੇ ਉਹੀ ਰਾਜੇ ਹੁੰਦੇ ਨੇ? ਤੁਸੀਂ ਵੀ ਜ਼ਿੰਦਗੀ ਦੇ ਰਾਜੇ ਹੋ, ਆਪਾਂ ਸਾਰੀ ਜ਼ਿੰਦਗੀ ਦੇ ਰਾਜੇ ਆ। ਸਿਰਫ ਨਜ਼ਰੀਆ ਜਿਹੜਾ ਨਾ ਉਹ ਬਦਲਣ ਦੀ ਲੋੜ ਆ। ਆਪਾਂ ਰਾਜੇ ਪਤਾ ਕਦੋਂ ਹੁੰਦੇ ਆ? ਜੇ ਸਾਡਾ ਸਰੀਰ ਤੰਦਰੁਸਤ ਆ, ਸਾਡੀ ਸਿਹਤ ਚੰਗੀ ਆ, ਤਾਂ ਅਸੀਂ ਰਾਜੇ ਆ। ਜੇ ਤੁਸੀਂ ਖੁਸ਼ ਰਹਿੰਦੇ ਹੋ ਤਾਂ ਤੁਸੀਂ ਰਾਜੇ ਹੋ। ਤੁਹਾਨੂੰ ਦੁੱਖਾਂ ਨੂੰ ਮੈਨੇਜ ਕਰਨਾ ਆਉਂਦਾ, ਤੁਸੀਂ ਰਾਜੇ ਹੋ। ਤੁਹਾਨੂੰ ਜ਼ਿੰਦਗੀ ਜਿਉਣ ਦਾ ਮਕਸਦ ਪਤਾ ਵਾ, ਤੁਹਾਨੂੰ ਟੀਚਾ ਪਤਾ ਵਾ, ਤੁਸੀਂ ਪਰਿਵਾਰ ਦੇ ਵਿੱਚ ਇੰਜੋਏ ਕਰ ਪਾਉਂਦੇ ਹੋ, ਤੁਹਾਡੇ ਕੋਲ ਰੁਜ਼ਗਾਰ ਆ ਤੇ ਜਾਂ ਫਿਰ ਰੁਜ਼ਗਾਰ ਨਹੀਂ ਵੀ ਹੈਗਾ ਤਾਂ ਵੀ ਕੋਈ ਗੱਲ ਨਹੀਂ, ਫਿਰ ਵੀ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋ। ਇੱਕ ਚੜ੍ਹਦੀ ਕਲਾ ਦੇ ਵਿੱਚ ਜ਼ਿੰਦਗੀ ਜਿਉਣ ਨੂੰ ਮੈਂ ਕਹੂੰਗਾ ਕਿ ਉਹ ਤੁਸੀਂ ਰਾਜੇ ਹੋ। ਆਪਾਂ ਕਹਿੰਦੇ ਆ ਨਾ ਜ਼ਿੰਦਗੀ ਜ਼ਿੰਦਾਬਾਦ। ਜਿਹੜਾ ਬੰਦਾ ਇਹ ਦੋ ਸ਼ਬਦ ਕਹਿੰਦਾ ਵਾ ਜ਼ਿੰਦਗੀ ਜਿੰਦਾਬਾਦ, ਇਹਨੂੰ ਅਫਰਮੇਸ਼ਨ ਵਾਂਗੂ ਹਮੇਸ਼ਾ ਬੋਲਿਆ ਕਰੋ, ਜ਼ਿੰਦਗੀ ਜਿੰਦਾਬਾਦ, ਤੁਹਾਨੂੰ ਅੰਦਰ ਫੀਲਿੰਗ ਆਊਗੀ ਕਿ ਹਾਂ ਤੁਸੀਂ ਰਾਜੇ ਹੋ ਯਾਰ। ਤੇ ਇਹ ਅਹਿਸਾਸ ਲੈ ਕੇ ਜ਼ਿੰਦਗੀ ਜ਼ਰੂਰ ਆਪਾਂ ਨੂੰ ਜਿਉ ਲੈਣੀ ਚਾਹੀਦੀ ਆ। ਹੁਣ ਜਿਹੜੀ ਦੂਜੀ ਗੱਲ ਕੀਤੀ ਆ ਕਿ ਜਾਂ ਤਾਂ ਇੱਦਾਂ ਜੀਓ ਵੀ ਕੌਣ ਰਾਜਾ ਸਾਨੂੰ ਨਹੀਂ ਫਰਕ ਪੈਂਦਾ ਯਾਰ, ਕੋਈ ਹੋਊਗਾ ਆਪਣੇ ਘਰੇ ਹੋਊਗਾ, ਹਨ। ਇਹਦਾ ਕੀ ਮਤਲਬ ਆ? ਇਹ ਨਹੀਂ ਕਿ ਆਪਾਂ ਆਪਣੀ ਆਕੜ ਦੇ ਵਿੱਚ ਰਹਿਣਾ, ਨਹੀਂ।
ਕਿ ਕੋਈ ਜਿੰਨਾ ਮਰਜ਼ੀ ਅਮੀਰ ਹੈ, ਕੋਈ ਜਿੱਦਾਂ ਦੀ ਮਰਜ਼ੀ ਜ਼ਿੰਦਗੀ ਜਿਉ ਰਿਹਾ, ਅਸੀਂ ਉਹਦੇ ਤੋਂ ਕੁਝ ਨਹੀਂ ਲੈਣਾ, ਅਸੀਂ ਆਪਣੇ ਵੱਲ ਦੇਖਣਾ। ਹਾਂ, ਪ੍ਰਭਾਵਿਤ ਹੋ ਕੇ ਆਪਣੀ ਜ਼ਿੰਦਗੀ ਨੂੰ ਬਦਲਣਾ, ਕਿਸੇ ਨੂੰ ਇੰਸਪੀਰੇਸ਼ਨ ਮੰਨ ਲੈਣਾ, ਉਹ ਇੱਕ ਗੱਲ ਵੱਖਰੀ ਆ। ਪਰ ਜੇ ਤੁਸੀਂ ਕਿਸੇ ਦੀ ਜ਼ਿੰਦਗੀ ਵੱਲ ਦੇਖ ਕੇ, ਕਿਸੇ ਦੀ ਕਿਸੇ ਦੇ ਪੈਸੇ ਵੱਲ ਦੇਖ ਕੇ, ਕਿਸੇ ਦੀ ਕਾਮਯਾਬੀ ਵੱਲ ਦੇਖ ਕੇ ਆਪਣੇ ਆਪ ਨੂੰ ਨਿੰਦਦੇ ਹੋ, ਆਪਣੀ ਜ਼ਿੰਦਗੀ ਦਾ ਕੰਪੈਰੀਜ਼ਨ ਕਰਨ ਲੱਗ ਜਾਂਦੇ ਹੋ, ਤੁਸੀਂ ਆਪਣੇ ਆਪ ਨੂੰ ਕਹਿਣ ਲੱਗ ਜਾਂਦੇ ਹੋ ਵੀ ਮੈਂ ਨਹੀਂ ਇੱਦਾਂ ਦਾ ਕੁਝ ਕਰ ਸਕਦਾ, ਉਹਦੀ ਜ਼ਿੰਦਗੀ ਜ਼ਿਆਦਾ ਵਧੀਆ, ਮੇਰੀ ਜ਼ਿੰਦਗੀ ਨਹੀਂ ਵਧੀਆ, ਇਹ ਸਭ ਤੋਂ ਵੱਡਾ ਇੱਕ ਦੋਸ਼ ਹੈ ਤੁਹਾਡਾ ਅਤੇ ਇਹ ਸਭ ਤੋਂ ਵੱਡੀ ਬੇਅਦਬੀ ਆ ਉਸ ਪਰਮਾਤਮਾ ਦੀ, ਉਸ ਕੁਦਰਤ ਦੀ ਜਿਹਨੇ ਤੁਹਾਨੂੰ ਆਹ ਜ਼ਿੰਦਗੀ ਬਖਸ਼ੀ ਆ। ਅਸੀਂ ਨਾ ਸਕੂਲਾਂ 'ਚ ਜਦੋਂ ਪੜ੍ਹਦੇ ਹੁੰਦੇ ਸੀ ਤਾਂ ਉਦੋਂ ਥੋੜ੍ਹੀ ਸੋਚ ਬੰਦੇ ਦੀ ਹੋਰ ਤਰ੍ਹਾਂ ਦੀ ਹੁੰਦੀ ਆ। ਚਲੋ ਜਿੱਦਾਂ ਜਿੱਦਾਂ ਉਮਰ ਵੱਧਦੀ ਆ, ਸੋਚ ਵੀ ਵਿਕਸਿਤ ਹੁੰਦੀ ਆ। ਅਤੇ ਉਦੋਂ ਨਾ ਕੋਈ ਜਿੱਦਾਂ ਕਲਾਸ ਦੇ ਵਿੱਚ ਜਾਂ ਸਕੂਲ ਦੇ ਵਿੱਚ ਕੋਈ ਬੱਚਾ ਦੇਖਦੇ ਵੀ ਉਹ ਬਹੁਤ ਅਮੀਰ ਘਰ ਦਾ ਵਾ, ਉਹਨੂੰ ਗੱਡੀ ਛੱਡਣ ਆਉਂਦੀ ਆ, ਡਰਾਈਵਰ ਛੱਡਣ ਆਉਂਦਾ ਵਾ, ਜਾਂ ਕੋਈ ਹੋਰ ਵੀ ਆਈ ਪੀ ਦਾ ਬੱਚਾ ਪੜ੍ਹਦਾ ਸਕੂਲ ਦੇ ਵਿੱਚ, ਉਹਦੇ ਨਾਲ ਗਨਮੈਨ ਹੁੰਦੇ ਸੀ, ਸਿਕਿਉਰਿਟੀ ਹੁੰਦੀ ਸੀ ਕੋਈ, ਹੈ ਨਾ। ਤਾਂ ਅਸੀਂ ਕਹਿਣਾ ਯਾਰ ਜ਼ਿੰਦਗੀ ਤਾਂ ਇਹਦੀ ਆ ਬਈ, ਉਹਦੀ ਚੜ੍ਹਾਈ ਆ, ਇੱਦਾਂ ਕਹਿਣਾ। ਅਤੇ ਸਾਨੂੰ ਇਹ ਲੱਗਣ ਲੱਗ ਜਾਣਾ ਵੀ ਅਸੀਂ ਤਾਂ ਜ਼ਿੰਦਗੀ 'ਚ ਕੁਝ ਵੀ ਨਹੀਂ ਹੈਗੇ ਯਾਰ, ਅਸੀਂ ਤਾਂ ਪਤਾ ਨਹੀਂ ਕਿਹੜੇ ਘਰ 'ਚ ਜਨਮ ਲੈ ਲਿਆ, ਕਿੱਡੀ ਵੱਡੀ ਅਸੀਂ ਬੇਅਦਬੀ ਆਪਣੇ ਮਾਂ ਬਾਪ ਦੀ ਵੀ ਕਰਦੇ ਹਾਂ, ਕੁਦਰਤ ਦੀ ਵੀ ਕਰਦੇ ਹਾਂ। ਕੁਦਰਤ ਨੇ ਜਿਹਨੂੰ ਜਿੱਥੇ ਰੱਖਿਆ ਉਹ ਚੰਗਾ ਹੀ ਰੱਖਿਆ। ਅਤੇ ਜੇ ਤੁਹਾਨੂੰ ਕਿਸੇ ਦੀ ਜ਼ਿੰਦਗੀ ਵੀ ਆਈ ਪੀ ਲੱਗਦੀ ਹੈ, ਕੋਈ ਜ਼ਰੂਰੀ ਨਹੀਂ ਕਿ ਉਹ ਅੰਦਰੋਂ ਤੁਹਾਨੂੰ ਖੁਸ਼, ਜਿਹੜਾ ਉਹ ਸਿਰਫ ਤਾਮ ਝਾਮ ਤੁਹਾਨੂੰ ਬਾਹਰੋਂ ਦਿਖਦਾ ਨਾ, ਉਹ ਅੰਦਰੋਂ ਖੁਸ਼ ਹੀ ਹੋਣਗੇ। ਕੀ ਪਤਾ ਉਹ ਕਿੰਨੇ ਕੁ ਦੁੱਖ ਲੁਕੋ ਕੇ ਬੈਠੇ ਨੇ ਜਿਹੜੇ ਆਪਣੇ ਆਪ ਨੂੰ ਵੀ ਆਈ ਪੀ ਕਹਾਉਂਦੇ ਨੇ, ਅਤੇ ਤੁਹਾਡੇ ਕੋਲ ਉਹਨਾਂ ਦੇ ਨਾਲੋਂ ਜ਼ਿਆਦਾ ਖੁਸ਼ੀਆਂ ਹੋਣ। ਹੁਣ ਆਪਾਂ ਦੇਖਦੇ ਹਾਂ, ਅਸੀਂ ਮੈਂ ਪਹਿਲਾਂ ਵੀ ਉਦਾਹਰਨ ਦਿੱਤੀ ਸੀ, ਅਸੀਂ ਆਪਣੇ ਬੱਚਿਆਂ ਨੂੰ, ਅਸੀਂ ਆਪ ਵੀ ਕਈ ਵਾਰੀ ਕਿੰਨਾ ਕੁਝ ਖਰੀਦਣ ਦੀ ਕੋਸ਼ਿਸ਼ ਕਰਦੇ ਹਾਂ, ਮਹਿੰਗੀਆਂ ਚੀਜ਼ਾਂ ਖਰੀਦ ਕੇ ਜਵਾਕਾਂ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਮਹਿੰਗੀਆਂ ਚੀਜ਼ਾਂ ਖਰੀਦ ਕੇ ਆਪਾਂ ਆਪਣੇ ਆਪ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਕਿੰਨੀ ਕੁ ਦੇਰ ਤੁਹਾਨੂੰ ਖੁਸ਼ੀ ਦੇ ਪਾਉਂਦੀ ਆ ਉਹ ਚੀਜ਼? ਜਦੋਂ ਆਪਾਂ ਉਹਦੇ ਤੋਂ ਅੱਕ ਜਾਂਦੇ ਹਾਂ ਜਾਂ ਬੱਚੇ ਉਹ ਤੋਂ ਅੱਕ ਜਾਂਦੇ ਆ, ਤਾਂ ਫਿਰ ਆਪਾਂ ਨੂੰ ਪਛਤਾਵਾ ਹੁੰਦਾ ਵੀ ਇੰਨੇ ਪੈਸੇ ਲਾਤੇ ਯਾਰ, ਫਿਰ ਪੈਸੇ ਨਾਲ ਖੁਸ਼ੀਆਂ ਖਰੀਦੀਆਂ ਗਈਆਂ। ਖਰੀਦ ਤਾਂ ਲਓਗੇ ਟੈਂਪਰੇਰੀ, ਪਰ ਜਿਹੜੀਆਂ ਪਰਮਾਨੈਂਟ ਖੁਸ਼ੀਆਂ ਨੇ ਉਹ ਕਿਵੇਂ ਮਿਲਣਗੀਆਂ? ਉਹੀ ਜੀ ਕਿ ਚੰਗੀ ਸਿਹਤ, ਪਰਮਾਤਮਾ ਦੀ ਰਜ਼ਾ 'ਚ ਰਹਿਣਾ ਅਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਇਹ ਤੁਹਾਡੀ ਅਸਲੀ ਇੱਕ ਜਿੱਤ ਆ, ਤੁਹਾਡਾ ਅਸਲੀ ਜਿਹੜਾ ਜ਼ਿੰਦਗੀ ਦਾ ਇਹ ਗਹਿਣਾ ਵਾ। ਸੋ ਕਿਸੇ ਦੀ ਇੱਕ ਪੁਆਇੰਟ ਦਾ ਮਤਲਬ ਇਹ ਸੀ, ਕਿਸੇ ਦੀ ਜ਼ਿੰਦਗੀ ਤੋਂ ਪ੍ਰਭਾਵਿਤ ਹੋ ਕੇ ਆਪਣੀ ਜ਼ਿੰਦਗੀ ਨੂੰ ਕਦੇ ਨਾ ਨਿੰਦੋ। ਇੱਥੇ ਹਰ ਇਨਸਾਨ ਰਾਜਾ ਵਾ, ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਇਨਸਾਨ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦਾ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ, ਤੁਹਾਨੂੰ ਜ਼ਰੂਰ ਪ੍ਰੇਰਨਾ ਮਿਲੀ ਹੋਊਗੀ ਇਹਨਾਂ ਗੱਲਾਂ ਦੇ ਨਾਲ। ਸੋ ਅਗਲੀ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਊਂਗਾ।